ਇਸ ਵਾਰ ਪਿਸਟਲ ਫੜੇ ਨੇ, ਚਿੱਟਾ ਨਹੀਂ, ਔਰ ਕਈ ਪਿਸਟਲ ਨੇ। ਤੁਹਾਨੂੰ ਦੱਸ ਦਈਏ, ਪਹਿਲਾਂ ਚਿੱਟੇ ਦੀ ਖਬਰ ਤੁਹਾਨੂੰ ਦਿਖਾਉਣੇ ਆ। ਇਸ ਵਾਰ ਅ, ਕਾਫੀ ਸਾਰੇ ਪਿਸਟਲ ਨੇ, ਚੱਲੇ ਰੌਂਦ ਵੀ ਮਿਲੇ ਨੇ, ਇੱਕ ਜਾਲੀ ਪਾਸਪੋਰਟ ਦਾ ਮਸਲਾ ਵੀ ਵਿੱਚ ਆ ਔਰ ਕਾਫੀ ਪਰਚੇ ਪਹਿਲਾਂ ਵੀ ਇਹਨਾਂ ਮੁੰਡਿਆਂ ਦੇ ਉੱਤੇ ਨੇ, ਜਿਹੜੇ ਮੁੰਡੇ ਇਸ ਵਾਰ ਪੁਲਿਸ ਨੇ ਗ੍ਰਿਫਤਾਰ ਕੀਤੇ ਨੇ। ਪੂਰੀ ਜਾਣਕਾਰੀ ਡਿਟੇਲ ਦੇ ਵਿੱਚ ਲੈ ਲੈਣੇ। ਐਸਐਸਪੀ ਭੁਪਿੰਦਰ ਸਿੰਘ ਸਿੱਧੂ ਹੁਣੀ ਪ੍ਰੈਸ ਕਾਨਫਰੰਸ ਕਰਕੇ ਹਟੇ ਨੇ। ਸਰ, ਕੀ ਇਸ ਵਾਰ ਚਿੱਟਾ ਨਹੀਂ, ਇਸ ਵਾਰ ਪਿਸਤੌਲ ਪਏ ਨੇ, ਇਹ ਕਿੱਥੋਂ ਫੜੇ ਨੇ, ਕਿਹੜੇ ਬੰਦੇ ਨੇ, ਜਾਲੀ ਪਾਸਪੋਰਟ ਵਾਲਾ ਕੀ ਮਸਲਾ, ਚੱਲੇ ਰੌਂਦ ਵਾਲਾ ਕੀ ਮਸਲਾ ਹੈਗਾ ਜੀ?
ਇਹ ਜੀ ਸਾਡੀ ਟੀਮ ਨੂੰ ਅ ਜਿਹੜਾ ਗੈਂਗਸਟਰਾਂ ਤੇ ਵਾਰ ਜਿਹੜੀ ਮੁਹਿੰਮ ਚੱਲ ਰਹੀ ਹੈ, ਇਹਦੇ ਵਿੱਚ ਬੜੀ ਵਧੀਆ ਸਫਲਤਾ ਮਿਲੀ ਹੈ। ਜਦੋਂ ਸਾਡੇ ਐਸਪੀ ਡੀ ਸਾਹਿਬ ਮਨਜੀਤ ਜੀ, ਡੀਐਸਪੀ ਡੀ ਸਾਡੇ ਬਰਜਿੰਦਰ ਜੀ ਤੇ ਸੀਆਈਏ ਜ਼ੀਰਾ ਇੰਚਾਰਜ ਗੁਰਮੀਤ ਤੇ ਇਹਨਾਂ ਦੀ ਸਾਰੀ ਟੀਮ ਨੂੰ, ਇਹਨਾਂ ਨੇ ਜਸਵਿੰਦਰ ਸਿੰਘ ਉਰਫ ਬੱਗੂ ਨੂੰ ਗ੍ਰਿਫਤਾਰ ਕਰਕੇ ਉਹਦੇ ਤੋਂ ਤਿੰਨ ਵੈਪਨ, ਇੱਕ ਗਲੌਕ ਹੈ, ਦੋ ਤੀਹ ਬੋਰ ਦੇ ਪਿਸਟਲ ਹੈ, ਇਹ ਬਰਾਮਦ ਕੀਤੇ। ਤਿੰਨ ਮੈਗਜ਼ੀਨ ਹੈ, ਦਸ ਕਾਰਟ੍ਰਿਜਸ ਹੈ, ਲਾਈਵ ਕਾਰਟ੍ਰਿਜਸ। ਤੇ ਇਹ ਇਹਦੀ ਇਨਫੋਰਮੇਸ਼ਨ ਬੇਸਡ ਜਿਹੜਾ ਇਹ ਆਪਰੇਸ਼ਨ ਕੀਤਾ ਤੇ ਜਿਹੜਾ ਇਹਨੂੰ ਅ, ਗ੍ਰਿਫਤਾਰ ਕਰਨ 'ਚ ਕਾਮਯਾਬੀ ਮਿਲੀ ਹੈ। ਇਸ ਤੋਂ ਹੋਰ ਵੀ ਪੁੱਛ ਪੁੱਛਗਿੱਛ ਦੌਰਾਨ ਸਾਨੂੰ ਕਈ ਜਿਹੜੇ ਖੁਲਾਸੇ ਹੋਣ ਦੀ ਸੰਭਾਵਨਾ ਹੈ ਤੇ ਜਿਹੜੀ ਇਹਦੀ ਪੁੱਛਗਿੱਛ ਚੱਲ ਰਹੀ ਹੈ। ਤੇ ਇਵੇਂ ਹੀ ਇੱਕ ਦੂਸਰੇ ਕੇਸ 'ਚ ਐਸਪੀ ਡੀ ਸਾਹਿਬ ਦੀ ਸੁਪਰਵਿਜ਼ਨ 'ਚ ਡੀਐਸਪੀ ਜ਼ੀਰਾ ਤੇ ਐਸਐਚਓ ਮਖੂ ਵੱਲੋਂ ਅ, ਤਿੰਨ ਪਿਸਟਲ ਬਰਾਮਦ ਕਰਦੇ ਹੋਏ ਇੱਕ ਸਾਗਰ ਉਰਫ ਤੇਜੀ, ਜਿਹੜਾ ਕਿ ਬਦਮਾਸ਼ ਹੈ, ਉਹਨੂੰ ਗ੍ਰਿਫਤਾਰ ਕਰਨ ਵਿੱਚ ਸਫਲਤਾ ਮਿਲੀ ਹੈ। ਤੇ ਉਹਦੇ ਪਾਸੋਂ ਵੀ ਤਿੰਨ ਟੋਟਲ ਵੈਪਨ, ਜਿਹਦੇ 'ਚ ਪਿਸਟਲ ਤੀਹ ਬੋਰ ਦੇ ਦੋ ਪਿਸਟਲ ਹੈ, ਇੱਕ ਬੱਤੀ ਬੋਰ ਦਾ ਪਿਸਟਲ ਹੈ, ਇਹ ਬਰਾਮਦ ਕੀਤੇ ਹੈ। ਤੇ ਤਿੰਨ ਅ, ਚਾਰ ਮੈਗਜ਼ੀਨ, ਪੰਜ ਕਾਰਟ੍ਰਿਜਸ ਹੈ, ਦੋ ਅ, ਚੱਲੇ ਹੋਏ ਕਾਰਟ੍ਰਿਜ ਹੈ ਜਿਹੜੇ ਐਮਟੀ ਰਾਉਂਡਸ ਹੈ। ਤੇ ਇਹਦੇ ਵਿੱਚ ਦੱਸਣਯੋਗ ਹੈ ਵੀ ਦੋ- ਜਿਹੜਾ ਸਾਗਰ ਉਰਫ ਤੇਜੀ ਆ, ਇਹ ਤੀਹ ਕੁ ਸਾਲ ਦੀ ਉਮਰ ਹੈ ਤੇ ਇਹਦੇ ਤੇ ਪਹਿਲਾਂ ਵੀ ਸੱਤ ਪਰਚੇ ਪਹਿਲਾਂ ਦਰਜ ਹੈ, ਜਿਹਦੇ ਚ ਐਨਡੀਪੀਐਸ ਦੇ ਤਿੰਨ ਪਰਚੇ ਆ ਤੇ ਇੱਕ ਅ, ਆਪਣੇ ਏਅਰਪੋਰਟ ਤੇ ਇਹ ਅ, ਜਾਲੀ ਇਹਦੇ ਕੋਲ ਪਾਸਪੋਰਟ ਸੀ, ਉਹਦੇ ਨਾਲ ਇਹ ਫੜਿਆ ਗਿਆ ਸੀਗਾ। ਉਹਦੇ ਵਿੱਚ ਵੀ ਹੁਣੇ ਹੀ ਇਹ ਤਿੰਨ ਚਾਰ ਮਹੀਨੇ ਜੇਲ੍ਹ ਚ ਲਾ ਕੇ ਆਇਆ ਤੇ ਬੇਲ ਤੇ ਸੀ। ਤੇ ਹੁਣ ਇਹਦੇ ਤੇ ਜਿਹੜਾ ਆਹ ਕੇਸ ਰਜਿਸਟਰ ਕੀਤਾ, ਸਾਨੂੰ ਇਨਫੋਰਮੇਸ਼ਨ ਬੇਸਡ ਵੀ ਇਹਦੇ ਕੋਲ ਵੈਪਨਸ ਹੈ, ਇਹਨੂੰ ਫੜਿਆ ਤੇ ਇਸ ਤੋਂ ਰਿਕਵਰੀ ਹੋਈ ਹੈ।
ਇਹ ਵੈਪਨ ਯੂਜ਼ ਹੋਏ ਆ, ਕਿਤੇ ਚਲਾਏ ਨੇ ਇਹਨਾਂ ਨੇ? ਜਿਵੇਂ ਦੋ ਰੌਂਦ ਵੀ ਤੁਸੀਂ ਕਿਹਾ ਵੀ ਅ, ਚੱਲੇ ਹੋਏ ਮਿਲੇ ਆ, ਕਿਤੇ ਹੋਰ ਵੀ ਕੋਈ ਘਟਨਾ ਕੀਤੀ ਹੈ ਇਹਦੇ ਨਾਲ?
ਨਹੀਂ, ਇਹਦੇ 'ਚ ਪੁੱਛਗਿੱਛ ਦੌਰਾਨ ਹਜੇ ਤੱਕ ਸਿਰਫ ਇੰਨਾ ਆਇਆ ਵੀ ਉਹਨੇ ਇਹ ਚਲਾ ਕੇ ਦੇਖਣ ਨੂੰ ਚਲਾਏ ਸੀ, ਪਰ ਅਸੀਂ ਫਿਰ ਵੀ ਉਹਦੀ ਪੁੱਛਗਿੱਛ ਅਜੇ ਚੱਲ ਰਹੀ ਹੈ। ਜਿਵੇਂ ਵੀ ਉਹ- ਉਹਦੇ 'ਚ ਸਾਹਮਣੇ ਆਇਆ ਤੇ ਉਸ ਹਿਸਾਬ ਨਾਲ ਅਗਲੀ ਕਾਰਵਾਈ ਕੀਤੀ ਜਾਊਗੀ।
ਕੁਝ ਘਟਨਾ ਦਾ ਲੱਗਿਆ ਪਤਾ ਵੀ ਇੰਨੇ ਵੈਪਨ ਕਿੱਥੇ ਯੂਜ਼ ਕਰਨ ਵਾਲੇ ਸੀ, ਕਿਹੜੇ ਕੀ ਕਰਨਾ ਸੀ ਉਹਨਾਂ ਨੇ, ਕੁਝ ਇਹੋ ਜਿਹੀ ਚੀਜ਼ ਆਈ ਸਾਹਮਣੇ?
ਇਹ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਜੀ, ਉਹਦਾ ਹਿੱਸਾ ਹੈ ਤੇ ਜਿਵੇਂ ਜਿਵੇਂ ਸਾਡੀ ਇਨਵੈਸਟੀਗੇਸ਼ਨ 'ਚ ਅੱਗੇ ਉਹਨਾਂ ਦੀ ਪੁੱਛਗਿੱਛ ਤੋਂ ਸਾਹਮਣੇ ਆਉਂਦਾ, ਉਵੇਂ ਅਸੀਂ ਅਗਲਾ ਐਕਸ਼ਨ ਲਵਾਂਗੇ।
ਅ, ਕੀ ਅ, ਚੇਤਾਵਨੀ ਜਾਂ ਅਪੀਲ ਆ ਗੈਂਗਸਟਰਾਂ ਦੇ ਜਿਹੜੇ ਵਾਰ ਵਾਲਾ ਆਪਰੇਸ਼ਨ ਚੱਲ ਰਿਹਾ ਉਸ ਸੰਬੰਧ 'ਚ?
ਮੇਰੀ ਇਹੀ ਅ, ਆਮ ਪਬਲਿਕ ਨੂੰ ਅਪੀਲ ਹੈ ਵੀ ਸਾਨੂੰ ਇਨਫੋਰਮੇਸ਼ਨ ਦੇਣ, ਵੱਧ ਤੋਂ ਵੱਧ ਜਿਹੜੇ ਕੋਈ ਗਲਤ ਅਨਸਰ ਹੈਗੇ ਆ, ਜਿਹੜੇ ਸਾਡੇ ਨਿਗਾਹ 'ਚ ਨਾ ਵੀ ਹੋਣ ਜਾਂ ਸਾਨੂੰ ਵਾਂਟਡ ਹੋਣ, ਲੁਕੇ ਹੋਏ ਆ, ਉਹਨਾਂ ਬਾਰੇ ਇਨਫੋਰਮੇਸ਼ਨ ਦੇਣ ਤਾਂ ਕਿ ਅਸੀਂ ਉਹਨਾਂ ਨੂੰ ਫੜ ਕੇ ਕਾਨੂੰਨ ਅਨੁਸਾਰ ਸਖਤ ਤੋਂ ਸਖਤ ਕਾਰਵਾਈ ਕਰ ਕਰਦੇ ਹੋਏ ਉਹਨਾਂ ਨੂੰ ਜੇਲ੍ਹਾਂ 'ਚ ਭੇਜੀਏ ਅਤੇ ਕਾਨੂੰਨੀ ਉਹਨਾਂ ਕਾਨੂੰਨੀ ਤੌਰ 'ਤੇ ਉਹਨਾਂ 'ਤੇ ਪ੍ਰੋਪਰ ਐਕਸ਼ਨ ਲਈਏ। ਅਤੇ ਇਵੇਂ ਹੀ ਮੇਰੀ ਜਿਹੜੇ ਕੋਈ ਗਲਤ ਅਨਸਰ ਗੈਂਗਸਟਰ ਹੈ ਜਾਂ ਕੋਈ ਹੋਰ, ਇਹਨਾਂ ਨੂੰ ਮੇਰੀ ਇਹੀ ਚੇਤਾਵਨੀ ਹੈ ਵੀ ਆਪਣਾ ਜਾਂ ਤਾਂ ਸ਼ਹਿਰ ਛੱਡ ਜਾਣ, ਸਾਡਾ ਇਲਾਕਾ ਛੱਡ ਜਾਣ ਅਤੇ ਜਾਂ ਉਹ ਤਿਆਰ ਰਹਿਣ, ਸਖਤ ਤੋਂ ਸਖਤ ਉਹਨਾਂ 'ਤੇ ਐਕਸ਼ਨ ਹੋਊਗਾ ਅਤੇ ਜੇਲ੍ਹਾਂ ਦੇ ਵਿੱਚ ਭੇਜਾਂਗੇ ਅਸੀਂ ਕਾਨੂੰਨ ਅਨੁਸਾਰ।
ਤਾਂ ਬਿਲਕੁਲ ਵੈਪਨ ਫੜੇ ਨੇ। ਪਹਿਲਾਂ ਚਿੱਟਾ ਵੀ ਤੁਹਾਨੂੰ ਇਸੇ ਹੀ ਟੇਬਲ ਤੇ ਦਿਖਾਉਣੇ ਆ, ਇਸ ਵਾਰ ਵੈਪਨ ਦਿਖਾਏ ਗਏ ਨੇ, ਪਰ ਕੋਈ ਵੱਡਾ ਕਾਂਡ ਕਰਨ ਦੀ ਤਿਆਰੀ ਦੇ ਵਿੱਚ ਸੀ। ਪੁਲਿਸ ਇਨਵੈਸਟੀਗੇਸ਼ਨ ਕਰ ਰਹੀ ਹੈ, ਅਗਲੀ ਅਪਡੇਟ ਜਿਹੜੀ ਆ ਉਹ ਜ਼ਰੂਰ ਉਹਨਾਂ ਦਾ ਕਹਿਣਾ ਹੈ ਕਿ ਤੁਹਾਡੇ ਨਾਲ ਸਾਂਝੀ ਕਰ ਦਿੱਤੀ ਜਾਏਗੀ। ਇਸ ਤੋਂ ਬਾਅਦ ਤੁਹਾਡੀ ਕੋਈ ਰਾਏ ਆ ਤਾਂ ਕਮੈਂਟ ਦੇ ਵਿੱਚ ਸਾਂਝੀ ਕਰ ਸਕਦੇ ਹੋ। ਫਿਰੋਜ਼ਪੁਰ ਤੋਂ ਸੁਖਵਿੰਦਰ ਸਿੰਘ ਸੋ। ਇਸ ਵਾਰ ਪਿਸਟਲ ਫੜੇ ਨੇ, ਚਿੱਟਾ ਨਹੀਂ, ਔਰ ਕਈ ਪਿਸਟਲ ਨੇ। ਤੁਹਾਨੂੰ ਦੱਸ ਦਈਏ, ਪਹਿਲਾਂ ਚਿੱਟੇ ਦੀ ਖਬਰ ਤੁਹਾਨੂੰ ਦਿਖਾਉਣੇ ਆ, ਇਸ ਵਾਰ ਕਾਫੀ ਸਾਰੇ ਪਿਸਟਲ ਨੇ, ਚੱਲੇ ਰੌਂਦ ਵੀ ਮਿਲੇ ਨੇ, ਇੱਕ ਜਾਲੀ ਪਾਸਪੋਰਟ ਦਾ ਮਸਲਾ ਵੀ ਵਿੱਚ ਆ ਔਰ ਕਾਫੀ ਪਰਚੇ ਪਹਿਲਾਂ ਵੀ ਇਹਨਾਂ ਮੁੰਡਿਆਂ ਦੇ ਉੱਤੇ ਨੇ, ਜਿਹੜੇ ਮੁੰਡੇ ਇਸ ਵਾਰ ਪੁਲਿਸ ਨੇ ਗ੍ਰਿਫਤਾਰ ਕੀਤੇ ਨੇ। ਪੂਰੀ ਜਾਣਕਾਰੀ ਡਿਟੇਲ ਦੇ ਵਿੱਚ ਲੈ ਲੈਣੇ। ਐਸਐਸਪੀ ਭੁਪਿੰਦਰ ਸਿੰਘ ਸਿੱਧੂ ਹੁਣੀ ਪ੍ਰੈਸ ਕਾਨਫਰੰਸ ਕਰਕੇ ਹਟੇ ਨੇ। ਸਰ, ਕੀ ਇਸ ਵਾਰ ਚਿੱਟਾ ਨਹੀਂ, ਇਸ ਵਾਰ ਪਿਸਤੌਲ ਪਏ ਨੇ, ਇਹ ਕਿੱਥੋਂ ਫੜੇ ਨੇ, ਕਿਹੜੇ ਬੰਦੇ ਨੇ, ਜਾਲੀ ਪਾਸਪੋਰਟ ਵਾਲਾ ਕੀ ਮਸਲਾ, ਚੱਲੇ ਰੌਂਦ ਵਾਲਾ ਕੀ ਮਸਲਾ ਹੈਗਾ ਜੀ?
ਇਹ ਜੀ ਸਾਡੀ ਟੀਮ ਨੂੰ ਜਿਹੜਾ ਗੈਂਗਸਟਰਾਂ 'ਤੇ ਵਾਰ ਜਿਹੜੀ ਮੁਹਿੰਮ ਚੱਲ ਰਹੀ ਹੈ, ਇਹਦੇ ਵਿੱਚ ਬੜੀ ਵਧੀਆ ਸਫਲਤਾ ਮਿਲੀ ਹੈ। ਜਦੋਂ ਸਾਡੇ ਐਸ ਪੀ ਡੀ ਸਾਹਿਬ ਮਨਜੀਤ ਜੀ, ਡੀ ਐਸ ਪੀ ਡੀ ਸਾਡੇ ਬਰਜਿੰਦਰ ਜੀ ਅਤੇ ਸੀ ਏ ਜ਼ੀਰਾ ਇੰਚਾਰਜ ਗੁਰਮੀਤ ਅਤੇ ਇਹਨਾਂ ਦੀ ਸਾਰੀ ਟੀਮ ਨੂੰ ਇਹਨਾਂ ਨੇ ਜਸਵਿੰਦਰ ਸਿੰਘ ਉਰਫ ਬੱਗੂ ਨੂੰ ਗ੍ਰਿਫਤਾਰ ਕਰਕੇ ਉਹਦੇ ਤੋਂ ਤਿੰਨ ਵੈਪਨ, ਇੱਕ ਗਲੋਕ ਹੈ, ਦੋ ਤੀਹ ਬੋਰ ਦੇ ਪਿਸਟਲ ਹੈ, ਇਹ ਬਰਾਮਦ ਕੀਤੇ, ਤਿੰਨ ਮੈਗਜ਼ੀਨ ਹੈ, ਦਸ ਕਾਰਟ੍ਰਿਜਸ ਹੈ, ਲਾਈਵ ਕਾਰਟ੍ਰਿਜਸ। ਅਤੇ ਇਹ ਇਹਦੀ ਇਨਫੋਰਮੇਸ਼ਨ ਬੇਸਡ ਜਿਹੜਾ ਇਹ ਆਪਰੇਸ਼ਨ ਕੀਤਾ ਅਤੇ ਜਿਹੜਾ ਇਹਨੂੰ ਗ੍ਰਿਫਤਾਰ ਕਰਨ 'ਚ ਕਾਮਯਾਬੀ ਮਿਲੀ ਹੈ। ਇਸ ਤੋਂ ਹੋਰ ਵੀ ਪੁੱਛ ਪੁੱਛਗਿੱਛ ਦੌਰਾਨ ਸਾਨੂੰ ਕਈ ਜਿਹੜੇ ਖੁਲਾਸੇ ਹੋਣ ਦੀ ਸੰਭਾਵਨਾ ਹੈ ਅਤੇ ਜਿਹੜੀ ਇਹਦੀ ਪੁੱਛਗਿੱਛ ਚੱਲ ਰਹੀ ਹੈ। ਅਤੇ ਇਵੇਂ ਹੀ ਇੱਕ ਦੂਸਰੇ ਕੇਸ 'ਚ ਐਸ ਪੀ ਡੀ ਸਾਹਿਬ ਦੀ ਸੁਪਰਵਿਜ਼ਨ 'ਚ ਡੀ ਐਸ ਪੀ ਜ਼ੀਰਾ ਅਤੇ ਐਸ ਐਚ ਓ ਮਖੂ ਵੱਲੋਂ ਤਿੰਨ ਪਿਸਟਲ ਬਰਾਮਦ ਕਰਦੇ ਹੋਏ ਇੱਕ ਸਾਗਰ ਉਰਫ ਤੇਜੀ, ਜਿਹੜਾ ਕਿ ਬਦਮਾਸ਼ ਹੈ, ਉਹਨੂੰ ਗ੍ਰਿਫਤਾਰ ਕਰਨ ਵਿੱਚ ਸਫਲਤਾ ਮਿਲੀ ਹੈ ਅਤੇ ਉਹਦੇ ਪਾਸੋਂ ਵੀ ਤਿੰਨ ਟੋਟਲ ਵੈਪਨ, ਜਿਹਦੇ 'ਚ ਪਿਸਟਲ ਤੀਹ ਬੋਰ ਦੇ ਦੋ ਪਿਸਟਲ ਹੈ, ਇੱਕ ਬੱਤੀ ਬੋਰ ਦਾ ਪਿਸਟਲ ਹੈ, ਇਹ ਬਰਾਮਦ ਕੀਤੇ ਹੈ ਅਤੇ ਤਿੰਨ ਚਾਰ ਮੈਗਜ਼ੀਨ, ਪੰਜ ਕਾਰਟ੍ਰਿਜਸ ਹੈ, ਦੋ ਚੱਲੇ ਹੋਏ ਕਾਰਟ੍ਰਿਜ ਹੈ ਜਿਹੜੇ ਐਮਟੀ ਰਾਊਂਡਸ ਹੈ। ਅਤੇ ਇਹਦੇ ਵਿੱਚ ਦੱਸਣਯੋਗ ਹੈ ਵੀ ਦੋ ਜਿਹੜਾ ਸਾਗਰ ਉਰਫ ਤੇਜੀ ਆ, ਇਹ ਤੀਹ ਕੁ ਸਾਲ ਦੀ ਉਮਰ ਹੈ ਅਤੇ ਇਹਦੇ 'ਤੇ ਪਹਿਲਾਂ ਵੀ ਸੱਤ ਪਰਚੇ ਪਹਿਲਾਂ ਦਰਜ ਹੈ, ਜਿਹਦੇ 'ਚ ਐਨ ਡੀ ਪੀ ਐਸ ਦੇ ਤਿੰਨ ਪਰਚੇ ਆ ਅਤੇ ਇੱਕ ਅ, ਆਪਣੇ ਏਅਰਪੋਰਟ ਤੇ ਇਹ ਅ, ਜਾਅਲੀ ਇਹਦੇ ਕੋਲ ਪਾਸਪੋਰਟ ਸੀ, ਉਹਦੇ ਨਾਲ ਇਹ ਫੜਿਆ ਗਿਆ ਸੀਗਾ। ਉਹਦੇ ਵਿੱਚ ਵੀ ਹੁਣੇ ਹੀ ਇਹ ਤਿੰਨ ਚਾਰ ਮਹੀਨੇ ਜੇਲ੍ਹ ਚ ਲਾ ਕੇ ਆਇਆ ਤੇ ਬੇਲ ਤੇ ਸੀ, ਤੇ ਹੁਣ ਇਹਦੇ ਤੇ ਜਿਹੜਾ ਆਹ ਕੇਸ ਰਜਿਸਟਰ ਕੀਤਾ, ਸਾਨੂੰ ਇਨਫੋਰਮੇਸ਼ਨ ਬੇਸਡ ਵੀ ਇਹਦੇ ਕੋਲ ਵੈਪਨਸ ਹੈ, ਇਹਨੂੰ ਫੜਿਆ ਤੇ ਇਸ ਤੋਂ ਰਿਕਵਰੀ ਹੋਈ ਹੈ।
ਇਹ ਵੈਪਨ ਯੂਜ਼ ਹੋਏ ਆ, ਕਿਤੇ ਚਲਾਏ ਨੇ ਇਹਨਾਂ ਨੇ? ਜਿਵੇਂ ਦੋ ਰੌਂਦ ਵੀ ਤੁਸੀਂ ਕਿਹਾ ਵੀ ਅ, ਚੱਲੇ ਹੋਏ ਮਿਲੇ ਆ, ਕਿਤੇ ਹੋਰ ਵੀ ਕੋਈ ਘਟਨਾ ਕੀਤੀ ਹੈ ਇਹਦੇ ਨਾਲ?
ਨਹੀਂ, ਇਹਦੇ 'ਚ ਪੁੱਛਗਿੱਛ ਦੌਰਾਨ ਹਜੇ ਤੱਕ ਸਿਰਫ ਇੰਨਾ ਆਇਆ ਵੀ ਉਹਨੇ ਇਹ ਚਲਾ ਕੇ ਦੇਖਣ ਨੂੰ ਚਲਾਏ ਸੀ, ਪਰ ਅਸੀਂ ਫਿਰ ਵੀ ਉਹਦੀ ਪੁੱਛਗਿੱਛ ਅਜੇ ਚੱਲ ਰਹੀ ਹੈ। ਜਿਵੇਂ ਵੀ ਉਹ- ਉਹਦੇ 'ਚ ਸਾਹਮਣੇ ਆਇਆ ਤੇ ਉਸ ਹਿਸਾਬ ਨਾਲ ਅਗਲੀ ਕਾਰਵਾਈ ਕੀਤੀ ਜਾਊਗੀ।
ਕੁਝ ਘਟਨਾ ਦਾ ਲੱਗਿਆ ਪਤਾ ਵੀ ਇੰਨੇ ਵੈਪਨ ਕਿੱਥੇ ਯੂਜ਼ ਕਰਨ ਵਾਲੇ ਸੀ, ਕਿਹੜੇ ਕੀ ਕਰਨਾ ਸੀ ਉਹਨਾਂ ਨੇ, ਕੁਝ ਇਹੋ ਜਿਹੀ ਚੀਜ਼ ਆਈ ਸਾਹਮਣੇ?
ਇਹ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਜੀ, ਉਹਦਾ ਹਿੱਸਾ ਹੈ, ਤੇ ਜਿਵੇਂ ਜਿਵੇਂ ਸਾਡੀ ਇਨਵੈਸਟੀਗੇਸ਼ਨ 'ਚ ਅੱਗੇ ਉਹਨਾਂ ਦੀ ਪੁੱਛਗਿੱਛ ਤੋਂ ਸਾਹਮਣੇ ਆਉਂਦਾ, ਉਵੇਂ ਅਸੀਂ ਅਗਲਾ ਐਕਸ਼ਨ ਲਵਾਂਗੇ।
ਅ, ਕੀ ਅ, ਚੇਤਾਵਨੀ ਜਾਂ ਅਪੀਲ ਆ ਗੈਂਗਸਟਰਾਂ ਦੇ ਜਿਹੜੇ ਵਾਰ ਵਾਲਾ ਆਪਰੇਸ਼ਨ ਚੱਲ ਰਿਹਾ ਉਸ ਸੰਬੰਧ 'ਚ?
ਮੇਰੀ ਇਹੀ ਅ, ਆਮ ਪਬਲਿਕ ਨੂੰ ਅਪੀਲ ਹੈ ਵੀ ਸਾਨੂੰ ਇਨਫੋਰਮੇਸ਼ਨ ਦੇਣ ਵੱਧ ਤੋਂ ਵੱਧ, ਜਿਹੜੇ ਕੋਈ ਗਲਤ ਅਨਸਰ ਹੈਗੇ ਆ, ਜਿਹੜੇ ਸਾਡੇ ਨਿਗਾਹ 'ਚ ਨਾ ਵੀ ਹੋਣ ਜਾਂ ਸਾਨੂੰ ਵਾਂਟਡ ਹੋਣ, ਲੁਕੇ ਹੋਏ ਆ, ਉਹਨਾਂ ਬਾਰੇ ਇਨਫੋਰਮੇਸ਼ਨ ਦੇਣ ਤਾਂ ਕਿ ਅਸੀਂ ਉਹਨਾਂ ਨੂੰ ਫੜ ਕੇ ਕਾਨੂੰਨ ਅਨੁਸਾਰ ਸਖਤ ਤੋਂ ਸਖਤ ਕਾਰਵਾਈ ਕਰ ਕਰਦੇ ਹੋਏ ਉਹਨਾਂ ਨੂੰ ਜੇਲ੍ਹਾਂ 'ਚ ਭੇਜੀਏ ਤੇ ਕਾਨੂੰਨੀ ਉਹਨਾਂ ਕਾਨੂੰਨੀ ਤੌਰ ਤੇ ਉਹਨਾਂ ਤੇ ਪ੍ਰੋਪਰ ਐਕਸ਼ਨ ਲਈਏ। ਤੇ ਇਵੇਂ ਹੀ ਮੇਰੀ ਜਿਹੜੇ ਕੋਈ ਗਲਤ ਅਨਸਰ ਗੈਂਗਸਟਰ ਹੈ ਜਾਂ ਕੋਈ ਹੋਰ, ਇਹਨਾਂ ਨੂੰ ਮੇਰੀ ਇਹੀ ਚੇਤਾਵਨੀ ਹੈ ਵੀ ਆਪਣਾ ਜਾਂ ਤਾਂ ਸ਼ਹਿਰ ਛੱਡ ਜਾਣ, ਸਾਡਾ ਇਲਾਕਾ ਛੱਡ ਜਾਣ, ਤੇ ਜਾਂ ਉਹ ਤਿਆਰ ਰਹਿਣ, ਸਖਤ ਤੋਂ ਸਖਤ ਉਹਨਾਂ ਤੇ ਐਕਸ਼ਨ ਹੋਊਗਾ ਤੇ ਜੇਲ੍ਹਾਂ ਦੇ ਵਿੱਚ ਭੇਜਾਂਗੇ ਅਸੀਂ ਕਾਨੂੰਨ ਅਨੁਸਾਰ।
ਹੂੰ ਤਾਂ ਬਿਲਕੁਲ ਵੈਪਨ ਫੜੇ ਨੇ। ਪਹਿਲਾਂ ਚਿੱਟਾ ਵੀ ਤੁਹਾਨੂੰ ਇਸੇ ਹੀ ਅ, ਟੇਬਲ ਤੇ ਦਿਖਾਉਣੇ ਆ, ਇਸ ਵਾਰ ਵੈਪਨ ਦਿਖਾਏ ਗਏ ਨੇ, ਪਰ ਕੋਈ ਵੱਡਾ ਕਾਂਡ ਕਰਨ ਦੀ ਤਿਆਰੀ ਦੇ ਵਿੱਚ ਸੀ। ਪੁਲਿਸ ਇਨਵੈਸਟੀਗੇਸ਼ਨ ਕਰ ਰਹੀ ਹੈ, ਅਗਲੀ ਅਪਡੇਟ ਜਿਹੜੀ ਆ ਉਹ ਜ਼ਰੂਰ ਉਹਨਾਂ ਦਾ ਕਹਿਣਾ ਹੈ ਕਿ ਤੁਹਾਡੇ ਨਾਲ ਸਾਂਝੀ ਕਰ ਦਿੱਤੀ ਜਾਏਗੀ। ਇਸ ਤੋਂ ਬਾਅਦ ਤੁਹਾਡੀ ਕੋਈ ਰਾਏ ਆ ਤਾਂ ਕਮੈਂਟ ਦੇ ਵਿੱਚ ਸਾਂਝੀ ਕਰ ਸਕਦੇ ਹੋ। ਫਿਰੋਜ਼ਪੁਰ ਤੋਂ ਸੁਖਵਿੰਦਰ ਸਿੰਘ ਸੁੱਖ।